ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ ਪੱਤੀ ਸੌਲ, ਗੁਰਮੇਲ ਸਿੰਘ ਨੰਬਰਦਾਰ ਦੇ ਘਰੋਂ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਆ। ਤੇ ਵੀਡੀਓ ਦੇ ਵਿੱਚ ਇੱਕ ਤੀਜੇ ਸੂਏ ਸੂਣ ਵਾਲੀ ਨਾਰਮਲ ਕੱਦ ਵਾਲੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਆ। ਕਿੰਨਾ ਦੁੱਧ ਸੀ ਜਾਂ ਕੀ ਰੇਟ ਹੈ, ਇਹਦੀ ਗੱਲਬਾਤ ਆਪਾਂ ਖੁਦ ਆਪੇ ਹੀ ਜਾਣਕਾਰੀ ਦੇਵਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫੇਰ ਕਰਦੇ ਆ ਗੱਲਬਾਤ। ਫਿਕਸ ਹਵਾਨੇ ਦੀ ਆ, ਕੱਦ ਮਿੱਤਰੋ ਫਿਰ ਆਪਾਂ ਕਹਿੰਦੇ ਵੀ ਨਾਰਮਲ ਹੈ। ਹਾਂ, ਤੋਰੋ ਜੀ ਇੱਕ ਵਾਰੀ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਦਾ ਜਿਹੜਾ ਘਰ ਹੈ ਪੱਕੇ ਦਰਵਾਜ਼ੇ ਦੇ ਬਿਲਕੁਲ ਨੇੜੇ, ਪਿੰਡ ਮਹਿਰਾਜ ਤੇ ਪੱਤੀ ਸੌ। ਮੋੜ ਲਓ ਜੀ। ਦੁੱਧ ਇਹਨੇ ਦੂਜੇ ਸੂਏ ਦਾ ਸਤਾਰਾਂ ਅਠਾਰਾਂ ਲੀਟਰ ਕੱਢਿਆ ਵਾ, ਤੀਜੇ ਸੂਏ ਸੂਣਾ, ਪੰਜ ਚਾਰ ਦਿਨ ਸੂਣ ਦੇ ਵਿੱਚ ਜਿਹੜੇ ਰਹਿੰਦੇ ਨੇ। ਠੰਡੀ ਸੀਲ ਫੁੱਲ ਹੈ। ਮੁੱਲ ਹੈਗਾ ਜੀ ਇਹਦਾ ਸਤਾਹਠ ਹਜ਼ਾਰ, ਮਾਣ ਤਾਣ ਸਤਾਹਠ ਦੇ ਵਿੱਚੋਂ ਹੋ ਜਾਣਾ। ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਕਹਿਣਾ ਬਹੁਤ ਹੀ ਸੋਹਣੀ, ਰੰਗ ਵੀ ਬਹੁਤ ਚੰਗਾ ਤੇ ਨਾੜਾਂ ਨੂੜਾਂ ਵੀ ਤੁਸੀਂ ਦੇਖ ਸਕਦੇ ਹੋ ਹਵਾਨੇ ਤੇ, ਫਿਕਸ ਹਵਾਨਾ। ਸਤਾਰਾਂ ਅਠਾਰਾਂ ਲੀਟਰ ਦੂਜੇ ਸੂਏ ਦਾ, ਤੀਜੇ ਸੂਏ ਤੁਹਾਡੀ ਸਾਂਭ ਸੰਭਾਲ ਆ ਉਹ ਕਿੰਨਾ ਕੱਢਦੀ ਹੈ ਮੰਨਦੇ ਜੀ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮੁੱਲ ਸਤਾਹਠ ਹਜ਼ਾਰ ਹੈ। ਫੋਨ ਨੰਬਰ ਬਾਈ ਦਾ ਹੈਗਾ ਜੀ, ਬਾਈ ਦਾ ਨੰਬਰ ਹੈ ਜੀ ਸੱਤਰ ਜ਼ੀਰੋ ਸਤਾਨਵੇਂ ਤੀਹ ਦੋ ਸੌ ਚੌਂਹਠ, ਸੱਤਰ ਜ਼ੀਰੋ ਸਤਾਨਵੇਂ ਤੀਹ ਦੋ ਸੌ ਚੌਂਹਠ ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਥਣ ਲੇਵੇ ਦੀ ਪੂਰੀ ਸਾਫ਼, ਫਿਕਸ ਹਵਾਨੇ ਦੀ, ਕੱਦ ਮਿੱਤਰੋ ਫੇਰ ਆਪਾਂ ਕਹਿੰਦੇ ਨਾਰਮਲ ਹੈ ਤੇ ਕੋਈ ਬਹੁਤਾ ਵੱਡਾ ਕੱਦ ਨਹੀਂ। ਸੋ ਸਾਰੇ ਵੀਰਾਂ ਦਾ ਧੰਨਵਾਦ।